ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਜਦੋਂ ਦੇਸ਼ ਦਾ ਗ੍ਰਹਿ ਮੰਤਰੀ ਬਾਬਾ ਸਾਹਿਬ ਅੰਬੇਡਕਰ ਔਰ ਸੰਵਿਧਾਨ ਤੇ ਚਰਚਾ ਹੋ ਰਹੀ ਹੋਵੇ, ਸੰਵਿਧਾਨ ਦੇ ਨਿਰਮਾਤਾ ਦਾ ਅਗਰ ਅਪਮਾਨ ਕਰੂਗਾ ਬਾਬਾ ਸਾਹਿਬ ਦਾ, ਤਾਂ ਕਿਸ ਤਰ੍ਹਾਂ ਲੋਕ ਸਹਿ ਨਹੀਂ ਕਰ ਸਕਦੇ। ਔਰ ਮੈਨੂੰ ਲੱਗਦਾ ਹੈ ਵੀ ਇਹਦੇ ਨਾਲ ਜਿਹੜੀ ਬਾਬਾ ਸਾਹਿਬ ਤੇ ਬਹੁਤ ਵੱਡੀ ਡਿਬੇਟ ਦੇਸ਼ ਚੱਲ ਪਈ ਸੀ, ਜੋ ਗ੍ਰਹਿ ਮੰਤਰੀ ਜੀ ਨੇ ਅਪਮਾਨ ਕੀਤਾ ਹੈ, ਉਹਦੇ ਤੋਂ ਧਿਆਨ ਭਟਕਾਉਣ ਵਾਸਤੇ ਸਾਰਾ ਕੰਮ ਭਾਜਪਾ ਨੇ ਕੀਤਾ। ਅਸੀਂ ਪਾਰਲੀਮੈਂਟ ਦੇ ਬਾਹਰ ਆਮ ਆਦਮੀ ਪਾਰਟੀ ਦੇ ਸਾਰੇ ਸਾਡੇ ਸੀਨੀਅਰ ਲੀਡਰ ਸੰਜੇ ਸਿੰਘ ਜੀ, ਰਾਘਵ ਚੱਢਾ ਜੀ, ਸੰਦੀਪ ਪਾਠਕ ਜੀ, ਸੰਜੀਵ ਅਰੋੜਾ ਜੀ, ਅਸੀਂ ਸਾਰਿਆਂ ਨੇ ਪ੍ਰੋਟੈਸਟ ਵੀ ਕੀਤਾ ਹੈ ਵੀ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਧਿਆਨ 'ਚ ਰੱਖਦੇ ਗੱਲਬਾਤ ਸ਼ੁਰੂ ਹੋਈ ਕੇਂਦਰ ਸਰਕਾਰ। ਦੇਖੋ, ਮੈਨੂੰ ਲੱਗਦਾ ਬੜਾ ਇਸ ਦੁਖਾਂਤ ਹੈ ਸਾਡੇ ਮੁਲਕ ਦਾ ਕਿ ਪਿਛਲੇ ਪੱਚੀ ਤਰੀਕ ਤੋਂ ਸ਼ੁਰੂ ਹੋਇਆ, ਪੱਚੀ ਨਵੰਬਰ ਤੋਂ ਪਾਰਲੀਮੈਂਟ ਸੈਸ਼ਨ ਅੱਜ ਖਤਮ ਹੋ ਗਿਆ ਹੈ। ਕੋਈ ਸਾਰਥਕ ਚਰਚਾ ਨਹੀਂ ਹੋਈ, ਕੋਈ ਲੋਕ ਹਿੱਤ ਦੇ ਲੋਕਾਂ ਦੇ ਮੁੱਦਿਆਂ ਤੇ ਚਰਚਾ ਨਹੀਂ ਹੋਈ, ਮਹਿੰਗਾਈ ਤੇ ਚਰਚਾ ਨਹੀਂ ਹੋਈ, ਵੱਧਦੀ ਬੇਰੁਜ਼ਗਾਰੀ ਤੇ ਕੋਈ ਚਰਚਾ ਨਹੀਂ। ਕਿਸਾਨ ਲੰਮੇ ਸਮੇਂ ਤੋਂ ਸੰਘਰਸ਼ ਕਰ ਰਿਹਾ, ਜਗਜੀਤ ਸਿੰਘ ਡੱਲੇਵਾਲ ਸਾਹਿਬ ਭੁੱਖ ਹੜਤਾਲ ਤੇ ਬੈਠੇ ਆ, ਪਾਰਲੀਮੈਂਟ 'ਚ ਕੋਈ ਚਰਚਾ ਨਹੀਂ। ਦੇਸ਼ ਨਫ਼ਰਤ ਲਗਾਤਾਰ ਵੱਧ ਰਹੀ ਹੈ, ਚਾਹੇ ਉਹ ਮਣੀਪੁਰ ਹੋਵੇ ਚਾਹੇ ਸੰਭਲ ਹੋਵੇ, ਕੋਈ ਪਾਰਲੀਮੈਂਟ ਦੇ ਅੰਦਰ ਚਰਚਾ ਨਹੀਂ। ਔਰ ਸਰਕਾਰ ਨੇ ਜਦੋਂ ਚਰਚਾ ਸੰਵਿਧਾਨ ਤੇ ਸ਼ੁਰੂ ਕੀਤੀ ਤੇ ਉਹਦੇ 'ਚ ਬਾਬਾ ਸਾਹਿਬ ਅੰਬੇਡਕਰ ਸਾਹਿਬ ਦਾ ਉਹਨਾਂ ਨੇ ਅਪਮਾਨ ਕੀਤਾ। ਮੈਨੂੰ ਲੱਗਦਾ ਇਹ ਬੜਾ ਅਨਫੋਰਚੂਨੇਟ ਹੈ, ਦੁਖਦ ਹੈ। ਔਰ ਜਿਹੜੇ ਸਾਡੇ ਵਰਗੇ ਲੋਕ ਪਹਿਲੀ ਵਾਰ ਲੋਕ ਸਭਾ ਚ ਆਏ, ਬੜੀਆਂ ਉਮੀਦਾਂ ਲੋਕਾਂ ਦੀਆਂ ਸਾਡੇ ਤੇ, ਬੜੀਆਂ ਉਮੀਦਾਂ, ਔਰ ਸਾਨੂੰ ਵੀ ਹੁੰਦਾ ਚਾਅ ਕਿ ਪਾਰਲੀਮੈਂਟ 'ਚ ਜਾ ਕੇ ਲੋਕ ਮੁੱਦਿਆਂ ਤੇ ਆਪਣੀ ਰਾਏ ਰੱਖਾਂਗੇ, ਪਰ ਭਾਰਤ ਸਰਕਾਰ ਦਾ ਜਿਹੜਾ ਰਵੱਈਆ ਹੈ ਪੂਰੇ ਸੈਸ਼ਨ ਦੇ ਦੌਰਾਨ ਬੜਾ ਤਾਨਾਸ਼ਾਹੀ ਵਾਲਾ ਰਿਹਾ, ਬੜਾ ਐਰੋਗੈਂਟ ਰਿਹਾ ਔਰ ਕਿਤੇ ਨਾ ਕਿਤੇ ਅਡਾਨੀ ਤੋਂ ਲੈ ਕੇ ਤਮਾਮ ਮੁੱਦਿਆਂ ਤੇ ਭਾਰਤ ਸਰਕਾਰ ਚਰਚਾ ਤੋਂ ਭੱਜਦੀ ਰਹੀ ਹੈ। ਸੋ ਲੋਕਾਂ ਦੇ ਪੈਸੇ ਦੀ ਵੀ ਬਰਬਾਦੀ ਹੋਈ ਹੈ, ਨਾਲ ਨਾਲ ਦੁਨੀਆ ਭਰ 'ਚ ਜਿਹੜਾ ਦੇਸ਼ ਦੀ ਦੇਸ਼ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਹੈ, ਦੇਸ਼ ਦੀ ਜਿਹੜੀ ਪਾਰਲੀਮੈਂਟ ਦੀ ਕਾਰਗੁਜ਼ਾਰੀ ਹੈ, ਉਹ ਵੀ ਮੈਨੂੰ ਲੱਗਦਾ ਕਿਤੇ ਨਾ ਕਿਤੇ ਬੜਾ ਇੱਕ ਇੰਪੈਕਟ ਜਿਹੜਾ ਬੜਾ ਮਾੜਾ ਪਿਆ ਆ। ਸਾਡੇ ਲੋਕ ਸਭਾ ਦੇ ਬਹੁਤ ਸਾਰੇ ਮੁੱਦੇ ਆ। ਸਾਡੇ ਲੋਕ ਸਭਾ 'ਚ ਖੇਡਾਂ ਦਾ ਇਨਫਰਾਸਟ੍ਰਕਚਰ ਵਾਸਤੇ ਮੈਂ ਪਹਿਲਾਂ ਵੀ ਮੰਗ ਕੀਤੀ ਸੀ। ਸਾਡੇ ਮੋਹਾਲੀ ਦੇ ਇੰਟਰਨੈਸ਼ਨਲ ਏਅਰਪੋਰਟ ਤੋਂ ਫਲਾਈਟਾਂ ਸ਼ੁਰੂ ਕਰਾਉਣ ਦੀ ਲਗਾਤਾਰ ਮੈਂ ਮੰਗ ਕਰ ਰਿਹਾ ਮਾਣਯੋਗ ਮੰਤਰੀ ਸਾਹਿਬ ਕੋਲੋਂ, ਭਾਰਤ ਸਰਕਾਰ ਤੋਂ। ਇਸੇ ਤਰੀਕੇ ਨਾਲ ਸਭ ਤੋਂ ਜ਼ਰੂਰੀ ਮੁੱਦਾ ਤੇ ਪੰਜਾਬ ਦਾ ਇਹ ਸੀ ਵੀ ਕਿਸਾਨ ਲਗਾਤਾਰ ਭੁੱਖ ਹੜਤਾਲ ਤੇ ਹੰਗਰ ਸਟ੍ਰਾਈਕ ਤੇ ਐਜੀਟੇਸ਼ਨ ਕਰ ਰਹੇ ਪੀਸਫੁਲ, ਔਰ ਕਿਸਾਨ ਨੇਤਾ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਲੈ ਕੇ ਬੜੀ ਫਿਕਰਮੰਦੀ ਹੈ। ਲੇਕਿਨ ਭਾਰਤ ਸਰਕਾਰ ਨੇ ਕੋਈ ਚਰਚਾ ਇਹਦੇ ਬਾਰੇ ਨਹੀਂ ਕਰਨ ਦੀ ਕੋਸ਼ਿਸ਼ ਕੀਤੀ। ਪੰਜਾਬ ਦਾ ਰੂਰਲ ਡਿਵੈਲਪਮੈਂਟ ਫੰਡ ਸੀ, ਪੰਜਾਬ ਨਾਲ ਹੋ ਰਿਹਾ ਵਿਤਕਰਾ, ਉਹਦੇ ਤੇ ਅਸੀਂ ਬਹੁਤ ਸਾਰੇ ਸਵਾਲ ਜਿਹੜੇ ਆ ਭਾਰਤ ਸਰਕਾਰ ਨੂੰ ਪੁੱਛਣੇ ਸੀ, ਕੋਈ ਚਰਚਾ ਨਹੀਂ। ਔਰ ਲਗਾਤਾਰ ਜਿਹੜਾ ਫੈਡਰਲ ਸਟਰਕਚਰ ਨੂੰ ਕਮਜ਼ੋਰ ਕੀਤਾ ਜਾ ਰਿਹਾ, ਉਹਦੇ ਤੇ ਸਵਾਲ ਸੀ, ਲੇਕਿਨ ਭਾਰਤ ਸਰਕਾਰ ਬਚਦੀ ਨਜ਼ਰ ਆਈ। ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਜਦੋਂ ਦੇਸ਼ ਦਾ ਗ੍ਰਹਿ ਮੰਤਰੀ ਬਾਬਾ ਸਾਹਿਬ ਅੰਬੇਡਕਰ ਔਰ ਸੰਵਿਧਾਨ ਤੇ ਚਰਚਾ ਹੋ ਰਹੀ ਹੋਵੇ, ਸੰਵਿਧਾਨ ਦੇ ਨਿਰਮਾਤਾ ਦਾ ਅਗਰ ਅਪਮਾਨ ਕਰੂਗਾ ਬਾਬਾ ਸਾਹਿਬ ਦਾ, ਤਾਂ ਕਿਸ ਤਰ੍ਹਾਂ ਲੋਕ ਸਹਿ ਨਹੀਂ ਕਰ ਸਕਦੇ? ਔਰ ਆਪੋਜੀਸ਼ਨ ਨੇ ਤਾਂ ਲਗਾਤਾਰ ਉਹਦਾ ਵਿਰੋਧ ਕੀਤਾ ਤੇ ਬੀਜੇਪੀ ਨੇ ਇੱਕ ਸਾਜ਼ਿਸ਼ ਦੇ ਤਹਿਤ ਪੂਰਾ ਮਾਮਲਾ ਡਾਇਵਰਟ ਕਰਨ ਲਈ, ਮਸਲੇ ਨੂੰ ਧਿਆਨ ਚੋਂ ਬਾਬਾ ਸਾਹਿਬ ਦੇ ਮਸਲੇ ਨੂੰ ਬਾਹਰ ਕੱਢਣ ਲਈ, ਧਿਆਨ ਭਟਕਾਉਣ ਲਈ ਇੱਕ ਨਵਾਂ ਜਿਹੜਾ ਹੈ ਵਿਵਾਦ ਛੇੜਿਆ। ਔਰ ਮੈਨੂੰ ਲੱਗਦਾ ਹੈ ਵੀ ਇਹਦੇ ਨਾਲ ਜਿਹੜੀ ਬਾਬਾ ਸਾਹਿਬ ਤੇ ਬਹੁਤ ਵੱਡੀ ਡਿਬੇਟ ਦੇਸ਼ ਚੱਲ ਪਈ ਸੀ, ਜੋ ਗ੍ਰਹਿ ਮੰਤਰੀ ਜੀ ਨੇ ਅਪਮਾਨ ਕੀਤਾ ਹੈ, ਉਹਦੇ ਤੋਂ ਧਿਆਨ ਭਟਕਾਉਣ ਵਾਸਤੇ ਸਾਰਾ ਕੰਮ ਭਾਜਪਾ ਨੇ ਕੀਤਾ ਹੈ। ਔਰ ਲੇਕਿਨ ਮੈਂ ਇੰਨਾ ਜ਼ਰੂਰ ਕਹੂੰਗਾ, ਅਰਵਿੰਦ ਕੇਜਰੀਵਾਲ ਜੀ ਨੇ ਦਿੱਲੀ 'ਚ ਗਲੀ ਗਲੀ ਤੱਕ ਬਾਬਾ ਸਾਹਿਬ ਦੇ ਅਪਮਾਨ ਦਾ ਜਿਹੜਾ ਪਾਰਲੀਮੈਂਟ 'ਚ ਹੋਇਆ ਹੈ, ਉਹਦੇ ਤੇ ਲੋਕਾਂ ਨੂੰ ਜਾਗਰੂਕ ਕਰ ਰਹੇ ਆ ਔਰ ਪੂਰੇ ਦੇਸ਼ 'ਚ ਬੀਜੇਪੀ ਦੇ ਪ੍ਰਤੀ ਇੱਕ ਗੁੱਸੇ ਦੀ ਭਾਵਨਾ।